ਸਤਿ ਸ਼੍ਰੀ ਅਕਾਲ ਸਾਰਿਆਂ ਦਾ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਦੋ ਹਜ਼ਾਰ ਛੱਬੀ ਫਰਵਰੀ ਦਾ ਮਹੀਨਾ ਕਿੰਜ ਰਹੇਗਾ। ਉਹਨਾਂ ਦਾ ਪੈਸਾ, ਕਰੀਅਰ, ਲਵ, ਹੈਲਥ, ਇਹ ਮਹੀਨਾ ਤੁਹਾਨੂੰ ਉੱਪਰ ਲੈ ਕੇ ਜਾਏਗਾ ਜਾਂ ਟੈਸਟ ਕਰੇਗਾ। ਜੇ ਤੁਸੀਂ ਵ੍ਰਿਸ਼ਭ ਰਾਸ਼ੀ ਦੇ ਹੋ, ਤੁਹਾਡੇ ਘਰ 'ਚ ਕੋਈ ਟੌਰਸ ਹੈ, ਤੇ ਇਹ ਵੀਡੀਓ ਐਂਡ ਤੱਕ ਜ਼ਰੂਰ ਵੇਖਣਾ, ਕਿਉਂਕਿ ਫਰਵਰੀ ਦੋ ਹਜ਼ਾਰ ਛੱਬੀ ਜ਼ਿੰਦਗੀ ਦੀ ਸਪੀਡ ਚੇਂਜ ਕਰ ਸਕਦਾ ਹੈ। ਤੇ ਚਲੋ ਸ਼ੁਰੂ ਕਰਦੇ ਹਾਂ। ਵ੍ਰਿਸ਼ਭ ਰਾਸ਼ੀ ਵਾਲਿਓ, ਬਹੁਤ ਤੁਸੀਂ ਪ੍ਰੈਕਟੀਕਲ ਹੁੰਦੇ ਹੋ, ਸਟੇਬਲ ਤੇ ਡਿਪੈਂਡੇਬਲ ਹੁੰਦੇ ਹੋ, ਜੋ ਕਮਿਟਮੈਂਟ ਕਰਦੇ ਹੋ ਉਹਨੂੰ ਨਿਭਾਉਂਦੇ ਹੋ, ਪਰ ਡਿਸੀਜਨ ਲੈਣ 'ਚ ਥੋੜ੍ਹੇ ਸਲੋ ਹੁੰਦੇ ਹੋ। ਤੇ ਵ੍ਰਿਸ਼ਭ ਰਾਸ਼ੀ ਵਾਲਿਓ, ਤੁਹਾਡੇ ਲਈ ਇਹ ਮਹੀਨਾ ਥੋੜ੍ਹਾ ਸਲੋ ਪ੍ਰੋਗਰੈਸ ਵਾਲਾ ਪਰ ਸਟਰੋਂਗ ਫਾਊਂਡੇਸ਼ਨ ਵਾਲਾ ਹੋਵੇਗਾ। ਤੁਹਾਨੂੰ ਓਵਰਨਾਈਟ ਮਿਰੇਕਲ ਜਾਂ ਜਾਦੂ ਨਹੀਂ ਦਿਖਾਏਗਾ, ਪਰ ਲੌਂਗ ਟਰਮ ਸਟੈਬਿਲਿਟੀ ਜ਼ਰੂਰ ਲੈ ਕੇ ਆਵੇਗਾ। ਜੋ ਤੁਸੀਂ ਅੱਜ ਬੋਲ ਰਹੇ ਹੋ, ਉਹ ਨੈਕਸਟ ਮਹੀਨਿਆਂ 'ਚ ਤੁਹਾਨੂੰ ਫਲ ਦੇਵੇਗਾ। ਜੇਕਰ ਤੁਸੀਂ ਇਸ ਮਹੀਨੇ ਪੇਸ਼ੈਂਸ ਰੱਖਦੇ ਹੋ, ਉਹ ਤੁਹਾਨੂੰ ਅੱਗੇ ਆਉਣ ਵਾਲੀ ਜ਼ਿੰਦਗੀ 'ਚ ਜ਼ਰੂਰ ਰਿਵਾਰਡ ਦੇਵੇਗਾ। ਜੇ ਗੱਲ ਕਰੀਏ ਤੁਹਾਡੇ ਕਰੀਅਰ ਤੇ ਐਜੂਕੇਸ਼ਨ ਬਾਰੇ, ਜੋ ਲੋਕ ਜੌਬ ਕਰ ਰਹੇ ਨੇ ਉਹਨਾਂ ਨੂੰ ਫਰਵਰੀ ਦੋ ਹਜ਼ਾਰ ਛੱਬੀ 'ਚ ਕੰਮ ਦਾ ਪ੍ਰੈਸ਼ਰ ਥੋੜ੍ਹਾ ਵਧੇਗਾ। ਤੁਸੀਂ ਪ੍ਰੈਸ਼ਰ ਹੈਂਡਲ ਕਰ ਸਕਦੇ ਹੋ, ਪਰ ਬੌਸ ਤੁਹਾਡੀ ਕੰਸਿਸਟੈਂਸੀ ਨੋਟਿਸ ਜ਼ਰੂਰ ਕਰਨਗੇ। ਇਸ ਲਈ ਪ੍ਰਮੋਸ਼ਨ ਜਾਂ ਐਪਰੀਸੀਏਸ਼ਨ ਤੁਹਾਨੂੰ ਤੁਰੰਤ ਤੇ ਨਹੀਂ ਮਿਲੇਗਾ, ਪਰ ਪ੍ਰੋਸੈਸ 'ਚ ਆ ਚੁੱਕਾ ਹੈ। ਆਫਿਸ ਵਿੱਚ ਪੋਲਿਟਿਕਸ ਤੋਂ ਦੂਰ ਰਹੋ, ਚੁੱਪ ਰਹਿਣਾ ਵੀਕਨੈਸ ਨਾ ਸਮਝੋ, ਪਰ ਆਪਣਾ ਕੰਮ ਬੋਲਣ ਦਿਓ। ਬਿਜ਼ਨਸ ਵਾਲੇ ਲੋਕਾਂ ਲਈ ਗਰੋਥ ਸਟੇਬਲ ਰਹੇਗੀ, ਨਵੇਂ ਕਲਾਇੰਟਸ ਮਿਲਣਗੇ, ਪਰ ਥੋੜ੍ਹੇ ਧੀਰਜ ਨਾਲ, ਪਰ ਜੋ ਆਏਗਾ ਲੌਂਗ ਟਰਮ ਹੋਵੇਗਾ। ਫਰਵਰੀ 'ਚ ਪਾਰਟਨਰਸ਼ਿਪ ਸਾਈਨ ਕਰਨ ਤੋਂ ਪਹਿਲਾਂ ਹਰ ਕਲੌਜ਼ ਧਿਆਨ ਨਾਲ ਪੜ੍ਹਨਾ। ਸਟੂਡੈਂਟਸ ਲਈ, ਯਾਨੀ ਜੋ ਵਿਦਿਆਰਥੀ ਨੇ, ਉਹਨਾਂ ਲਈ ਇਹ ਮਹੀਨਾ ਕਿੰਜ ਦਾ ਰਹੇਗਾ? ਤੇ ਦੇਖੋ, ਥੋੜ੍ਹਾ ਬੋਰਿੰਗ ਲੱਗ ਸਕਦਾ ਹੈ, ਪਰ ਹਾਈਲੀ ਪ੍ਰੋਡਕਟਿਵ ਰਹੇਗਾ। ਜੋ ਤੁਸੀਂ ਆਪਣਾ ਗੋਲ ਸੋਚੋਗੇ, ਉਹ ਪੂਰਾ ਕਰੋਗੇ। ਜੇ ਤੁਸੀਂ ਰੂਟੀਨ ਫੋਲੋ ਕਰੋਗੇ, ਫਰਵਰੀ ਅੰਤ ਤੱਕ ਕੌਨਫੀਡੈਂਸ ਡਬਲ ਹੋਵੇਗਾ, ਕਨਸੈਪਟਸ ਕ੍ਰਿਸਟਲ ਕਲੀਅਰ ਹੋਣਗੇ। ਜੇ ਤੁਸੀਂ ਕੋਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਉਹਦੇ 'ਚ ਵੀ ਸਫਲਤਾ ਹਾਸਲ ਹੋਵੇਗੀ। ਮਨੀ ਤੇ ਫਾਈਨੈਂਸ ਦੀ ਗੱਲ ਕਰੀਏ ਤੇ ਫਰਵਰੀ ਦੋ ਹਜ਼ਾਰ ਛੱਬੀ 'ਚ ਪੈਸਾ ਤੁਹਾਨੂੰ ਸਟੇਬਲ ਰਹੇਗਾ, ਅਚਾਨਕ ਨੁਕਸਾਨ ਨਹੀਂ ਹੋਵੇਗਾ, ਪਰ ਅਚਾਨਕ ਗੇਨ ਵੀ ਨਹੀਂ ਹੋਵੇਗਾ।
ਇਨਕਮ ਤੁਹਾਡੀ ਰੈਗੂਲਰ ਦਿਖ ਰਹੀ ਹੈ, ਸੈਲਰੀ ਟਾਈਮ ਤੇ ਮਿਲੇਗੀ। ਬਿਜ਼ਨਸ 'ਚ ਕੈਸ਼ ਫਲੋ ਸਲੋ ਹੋਵੇਗਾ ਪਰ ਹੋਵੇਗਾ। ਐਕਸਪੈਂਸਿਸ ਦੀ ਗੱਲ ਕਰੀਏ ਤੇ ਫੈਮਿਲੀ ਰਿਲੇਟਡ ਖਰਚਾ ਆ ਸਕਦਾ ਹੈ। ਕੰਫਰਟ ਤੇ ਥੋੜਾ ਜ਼ਿਆਦਾ ਸਪੈਂਡ ਕਰ ਸਕਦੇ ਹੋ। ਘਰ ਦੀ ਕੋਈ ਜ਼ਰੂਰਤਮੰਦ ਚੀਜ਼ ਖਰੀਦ ਸਕਦੇ ਹੋ। ਇਸ ਲਈ ਇਮੋਸ਼ਨਲ ਖਰਚੇ ਤੋਂ ਬਚੋ, ਬਾਅਦ 'ਚ ਦੇ ਦੇਣਗੇ ਵਾਲੇ ਲੋਕਾਂ ਤੋਂ ਦੂਰ ਰਹੋ। ਇਸ ਲਈ ਇਸ ਮਹੀਨੇ ਕਿਸੇ ਨੂੰ ਲੋਨ ਦੇਣ ਤੋਂ ਵੀ ਬਚੋ। ਜੇ ਗੱਲ ਕਰੀਏ ਤੁਹਾਡੇ ਲਵ ਤੇ ਰਿਲੇਸ਼ਨਸ਼ਿਪ ਬਾਰੇ, ਜੋ ਲੋਕ ਸਿੰਗਲ ਨੇ ਉਹਨਾਂ ਲਈ ਕੋਈ ਮੈਚੁਰ ਸੈਂਸਿਬਲ ਇਨਸਾਨ ਆਵੇਗਾ ਤੁਹਾਡੀ ਜ਼ਿੰਦਗੀ 'ਚ। ਰੋਮਾਂਸ ਵਧੀਆ ਰਹੇਗਾ, ਪਰ ਇਮੋਸ਼ਨਲ ਸਿਕਿਉਰਿਟੀ ਤੁਹਾਨੂੰ ਤਕਲੀਫ ਦੇ ਸਕਦੀ ਹੈ। ਜੋ ਲੋਕ ਮੈਰਿਡ ਨੇ ਉਹਨਾਂ ਦੀ ਅੰਡਰਸਟੈਂਡਿੰਗ ਵਧੇਗੀ, ਪਾਰਟਨਰ ਤੁਹਾਡੀ ਵੈਲਿਊ ਸਮਝਣਗੇ, ਤੁਸੀਂ ਫੀਲਿੰਗ ਜ਼ਿਆਦਾ ਐਕਸਪ੍ਰੈਸ ਕਰੋਗੇ। ਫਰਵਰੀ 'ਚ ਥੋੜ੍ਹੀ ਇਮੋਸ਼ਨਲ ਡਿਸਟੈਂਸ ਫੀਲ ਹੋ ਸਕਦੀ ਹੈ, ਪਰ ਇਹ ਪਰਮਾਨੈਂਟ ਨਹੀਂ ਰਹੇਗੀ। ਇਸ ਲਈ ਬੋਲਣਾ ਸਿੱਖੋ, ਚੁੱਪ ਰਹਿਣਾ ਬੰਦ ਕਰੋ। ਜੇ ਗੱਲ ਕਰੀਏ ਤੁਹਾਡੇ ਮੈਂਟਲ ਹੈਲਥ ਦੀ, ਤੇ ਵ੍ਰਿਸ਼ਭ ਰਾਸ਼ੀ ਵਾਲੇ ਨਾਰਮਲੀ ਮੈਂਟਲੀ ਸਟਰੋਂਗ ਹੁੰਦੇ ਨੇ, ਪਰ ਫਰਵਰੀ ਵਿੱਚ ਇਹਨਾਂ ਨੂੰ ਬੋਰਡਮ ਮਹਿਸੂਸ ਹੋ ਸਕਦਾ ਹੈ, ਥੋੜ੍ਹੀ ਇਮੋਸ਼ਨਲ ਹੈਵੀਨੈਸ ਆ ਸਕਦੀ ਹੈ। ਇਸ ਲਈ ਆਪਣਾ ਥੋੜ੍ਹਾ ਰੂਟੀਨ ਚੇਂਜ ਕਰੋ, ਮਿਊਜ਼ਿਕ, ਨੇਚਰ, ਫਰੈਂਡਸ ਨਾਲ ਮਿਲੋ। ਜੇ ਗੱਲ ਕਰੀਏ ਤੁਹਾਡੇ ਹੈਲਥ ਦੇ ਬਾਰੇ ਤੇ ਦੋਸਤੋ, ਇਸ ਮਹੀਨੇ ਤੁਹਾਨੂੰ ਗਲੇ ਦੇ ਰਿਲੇਟਡ ਇਸ਼ੂਜ਼ ਜਾਂ ਫਿਰ weight gain ਜਾਂ ਫਿਰ ਡਾਈਜੈਸ਼ਨ ਰਿਲੇਟਡ ਇਸ਼ੂਜ਼ ਹੋ ਸਕਦੇ ਨੇ। ਇਸ ਲਈ ਆਪਣੇ ਖਾਣ ਪਾਨ ਤੇ ਨਿਯੰਤਰਣ ਰੱਖੋ। ਗੱਲ ਕਰੀਏ ਤੁਹਾਡੇ ਲੱਕੀ ਫੈਕਟਰਸ ਬਾਰੇ ਤੇ ਇਸ ਮਹੀਨੇ ਦਾ ਲੱਕੀ ਕਲਰ ਰਹੇਗਾ ਹਰਾ ਤੇ ਕਰੀਮ। ਲੱਕੀ ਦਿਨ ਰਹੇਗਾ ਸ਼ੁੱਕਰਵਾਰ ਤੇ ਸੋਮਵਾਰ। ਲੱਕੀ ਨੰਬਰ ਦੋ ਤੇ ਛੇ। ਇਹਨਾਂ ਨੂੰ ਯੂਜ਼ ਕਰਕੇ ਤੁਸੀਂ ਆਪਣਾ ਮਹੀਨਾ ਹੋਰ ਵਧੀਆ ਤੇ ਸ਼ੁਭ ਬਣਾ ਸਕਦੇ ਹੋ। ਤੇ ਦੋਸਤੋ, ਇਸ ਮਹੀਨੇ ਤੁਹਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਨੇ, ਜਿਵੇਂ ਕਿ ਕੋਈ ਜਲਦਬਾਜ਼ੀ ਜਾਂ ਜ਼ਿੱਦ 'ਚ ਡਿਸੀਜਨ ਨਾ ਲਓ, ਆਪਣੇ ਕੰਫਰਟ ਜ਼ੋਨ 'ਚ ਜ਼ਿਆਦਾ ਟਾਈਮ ਨਾ ਰਹੋ, ਇਮੋਸ਼ਨਲਸ ਨੂੰ ਦਬਾ ਕੇ ਨਾ ਰੱਖੋ। ਤੇ ਤੁਹਾਡਾ ਇਸ ਮਹੀਨੇ ਕਰੀਅਰ ਸਟੇਬਲ ਰਹੇਗਾ, ਗਰੋਥ ਹੋਵੇਗੀ, ਪੈਸਾ ਆਵੇਗਾ, ਪਲੈਨਿੰਗ ਜ਼ਰੂਰੀ ਰਹੇਗੀ ਤੇ ਲਵ ਦਾ ਮਾਮਲਾ ਵੀ ਥੋੜਾ ਇਮੋਸ਼ਨਲ ਰਹੇਗਾ। ਤੇ ਦੋਸਤੋ, ਇਹ ਸੀਗਾ ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਫਰਵਰੀ ਦੋ ਹਜ਼ਾਰ ਛੱਬੀ ਦਾ ਪੂਰਾ ਰਾਸ਼ੀਫਲ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ 'ਚ ਜ਼ਰੂਰ ਲਿਖਣਾ ਤੁਹਾਨੂੰ ਵੀਡੀਓ ਕਿੰਜ ਦੀ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਅਸੀਂ ਹੋਰ ਰਾਸ਼ੀਆਂ ਦੀ ਵੀਡੀਓ ਲੈ ਕੇ ਆ ਸਕੀਏ। ਤੇ ਮਿਲਾਂਗੇ ਤੁਹਾਨੂੰ ਜਲਦ ਹੀ ਆਪਣੀ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।